ਸੀਵਰੇਜ ਦੀ ਸਮੱਸਿਆ ਜਿੱਦਾਂ ਤੁਸੀਂ ਜਾਣਦੇ ਹੋ ਤਕਰੀਬਨ ਸਾਰੇ ਅੰਮ੍ਰਿਤਸਰ ਦੇ ਵਿੱਚ ਹੈਗੀ ਆ, ਤੇ ਉਸੇ ਤਰ੍ਹਾਂ ਛੇਹਰਟਾ ਖੇਤਰ ਦੇ ਵਿੱਚ ਵੀ ਸੀਵਰੇਜ ਦੀ ਸਮੱਸਿਆ ਕਾਫੀ ਸਾਲਾਂ ਤੋਂ ਚੱਲਦੀ ਆਉਂਦੀ ਆ।
ਚਾਹੇ ਉਹ ਹੁਣ ਸੀਜ਼ਨ ਸ਼ੁਰੂ ਹੋ ਗਿਆ, ਫਿਰ ਡੇਂਗੂ ਜਾਂ ਹੋਰ ਤਰ੍ਹਾਂ ਦੇ ਕਈ ਇਹੋ ਜਿਹੇ ਡਿਜ਼ੀਜ਼ ਨੇ ਜਿਹੜੀਆਂ, ਪਰ ਫੋਗਿੰਗ ਮਸ਼ੀਨਾਂ ਨਹੀਂ ਕਿਤੇ ਨਜ਼ਰ ਆ ਰਹੀਆਂ। ਇੱਕ ਪਾਰਕ ਦੇ ਕੰਮ ਹੋ ਰਹੇ, ਪਰ ਬ- ਕਈ ਪਾਰਕਾਂ ਵਿੱਚ ਬੂਟੀ ਜਿਹੜੀ ਹੈ।
ਦੇਖੋ ਜੀ, ਇੱਕ ਦੇਖੋ ਮੇਜਰ ਪਾਰਕ ਜਿਹੜੀ ਹੈ ਨਾ ਸਾਡੀ ਓਮ ਜੀ ਪਾਰਕ ਹੈ, ਕਿਉਂਕਿ ਵਾਰਡ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਲੋਕ ਆ ਉਹ ਉਸ ਪਾਰਕ ਦੇ ਵਿੱਚ ਹੀ ਜਾਂਦੇ ਆ।
ਸੁਣਨ ਚ ਇਹ ਵੀ ਆ ਰਿਹਾ ਕਿ ਵਾਰਡ ਨੰਬਰ ਅਠੱਤਰ ਦੇ ਵਿੱਚ Arveen Bhakna ਜੀ ਵੱਲੋਂ ਖੁਦ ਆਪਣੇ ਪ੍ਰਾਈਵੇਟ ਬੰਦੇ ਲਗਾਏ ਗਏ।
ਅਸੀਂ ਆਪਣੇ ਕੋਲੋਂ, ਚਲੋ ਆਪਣੇ ਦਸਵੰਧ ਵਿੱਚੋਂ ਅਸੀਂ ਸਤਾਰਾਂ ਹਜ਼ਾਰ ਰੁਪਇਆ ਮੇਰਾ ਕੋਲੋਂ ਪਰਸਨਲ ਲੱਗਾ ਸੀ। ਮੈਂ ਉਸ ਗੱਡੀ ਨੂੰ ਬਿਲਕੁਲ ਮਕੈਨਿਕ ਕੋਲੋਂ ਸਹੀ ਕਰਵਾ ਕੇ ਮੈਂ ਉਹ ਵਾਰਡ ਦੇ ਵਿੱਚ ਲਿਫਟਿੰਗ ਵਾਸਤੇ ਪ੍ਰੋਵਾਈਡ ਕੀਤੀ ਸੀ। ਦ- ਗੱਡੀ ਮੈਂ ਦੁਬਾਰਾ ਦੋ ਤਿੰਨ ਦਿਨ ਤੋਂ ਸ਼ੁਰੂ ਕਰਵਾ ਰਿਹਾ, ਕਿਉਂਕਿ ਉਹਨਾਂ ਨੂੰ ਪੇਮੈਂਟ ਦੀ ਜਿਹੜੀ ਉਹਨਾਂ ਦੀ ਪੇ ਸੀ ਨਾ, ਤਨਖਾਹ, ਉਹਦੀ ਮੁਸ਼ਕਲ ਸੀ। ਕੰਪਨੀ ਤਾਂ ਚਲੀ ਗਈ, ਪੇ ਪੇ ਤਨਖਾਹ ਕੋਈ ਨਹੀਂ ਦੇਣ ਵਾਲਾ ਸੀ।
ਜਦ ਦੀ ਕਾਰਪੋਰੇਸ਼ਨ ਬਣੀ ਹੈ, ਏਰੀਆ 'ਚ ਅਗਰ ਸਟਰੀਟ ਲਾਈਟਾਂ ਖਰਾਬ ਹੈ, ਸਟਰੀਟ ਲਾਈਟਾਂ ਨਹੀਂ ਲੱਗ ਰਹੀਆਂ, ਇੱਥੋਂ ਤੱਕ ਵੀ ਸੁਣਨ ਜਾਏਗਾ Arveen Bhakna ਜੀ ਖੁਦ ਫਿਰ ਆਪਣੇ ਕੋਲੋਂ ਆਪਣੀ ਪਾਕਟ ਚੋਂ ਸਟਰੀਟ ਲਾਈਟਾਂ ਲਵਾ ਰਹੇ ਨੇ।
ਜੀ ਬਿਲਕੁਲ ਜੀ, ਇਹ ਦੇਖੋ ਸਾਡਾ ਲੋਕਾਂ ਨੇ ਸਾਨੂੰ ਬੜੇ ਵਿਸ਼ਵਾਸ ਨਾਲ ਚੁਣਿਆ ਵਾ ਹਨਾ, ਸਾਨੂੰ ਵੋਟਾਂ ਪਾਈਆਂ ਤੇ ਸਾਡਾ ਵੀ ਫਰਜ਼ ਬਣਦਾ ਵਾ ਜਿੱਥੇ ਸਾਡੀ ਲੋੜ ਆ ਅਸੀਂ ਆਪਣਾ ਸੌ ਪਰਸੈਂਟ ਦਵਾਂਗੇ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਗੱਲ ਕਰਾਂਗੇ ਵਾਰਡ ਨੰਬਰ ਅਠੱਤਰ ਦੇ ਪਾਰਸ਼ਦ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Punjab Bharat Times ਦੇ ਵਿੱਚ।
ਧੰਨਵਾਦ ਮੁਕੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਵਾਰਡ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਬਰਸਾਤਾਂ ਆਈਆਂ ਨੇ, ਕਾਫੀ ਜਿਹੜਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਸੀਵਰੇਜ ਜਿਹੜੀ ਅਹਿਮ ਮੁੱਦਾ ਰਿਹਾ।
ਜੀ ਜੀ
ਹਰ ਜਗ੍ਹਾ ਤੇ ਸੀਵਰੇਜ ਦਾ ਪਾਣੀ ਜਿਹੜਾ ਗੰਦਾ ਪਾਣੀ ਹੈ ਉਹ ਲੋਕਾਂ ਦੇ ਘਰਾਂ ਤੱਕ ਜਿਹੜਾ ਪਹੁੰਚਿਆ। ਤੁਹਾਡੀ ਵਾਰਡ ਦੇ ਵਿੱਚ ਵੀ ਕਾਫੀ ਸਮੱਸਿਆ ਜਿਹੜੀ ਸੀ ਕੁਝ ਏਰੀਆਜ਼ ਦੇ ਵਿੱਚ ਰਹੀ ਹੈ ਸੀਵਰੇਜ ਦੀ, ਤੇ ਕਿਸ ਤਰ੍ਹਾਂ ਦੇ ਨਾਲ ਜਿਹੜੇ ਨੇ ਕੰਮ ਇਸ ਸਮੇਂ ਚੱਲ ਰਹੇ ਹੈ ਸਰ?
ਦੇਖੋ ਜੀ, ਸੀਵਰੇਜ ਦੀ ਸਮੱਸਿਆ ਜਿੱਦਾਂ ਤੁਸੀਂ ਜਾਣਦੇ ਹੋ ਤਕਰੀਬਨ ਸਾਰੇ ਅੰਮ੍ਰਿਤਸਰ ਦੇ ਵਿੱਚ ਹੈਗੀ ਆ, ਤੇ ਉਸੇ ਤਰ੍ਹਾਂ ਛੇਹਰਟਾ ਖੇਤਰ ਦੇ ਵਿੱਚ ਵੀ ਸੀਵਰੇਜ ਦੀ ਸਮੱਸਿਆ ਕਾਫੀ ਸਾਲਾਂ ਤੋਂ ਚੱਲਦੀ ਆਉਂਦੀ ਆ, ਪਰ ਫਿਰ ਵੀ ਸਾਡੇ ਮਾਨਯੋਗ ਮੇਅਰ ਸਾਹਿਬ ਅਤੇ ਸਾਡੇ ਮਾਨਯੋਗ ਸੀ- ਆਪਣਾ senior deputy mayor madam Priyanka ji ਉਹਨਾਂ ਵੱਲੋਂ ਲਗਾਤਾਰ ਇਸ ਵੱਲ ਧਿਆਨ ਦਿੱਤਾ ਜਾ ਰਿਹਾ ਵਾ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵਾ ਕਿ ਸੀਵਰੇਜ ਦੀ ਸਮੱਸਿਆ ਛੇਤੀ ਤੋਂ ਛੇਤੀ ਜਿੰਨੀ ਵੀ ਹੋ ਸਕੇ ਹੱਲ ਹੋ ਜਾਵੇ, ਤੇ ਸਾਫ਼ ਸਫਾਈ ਦਾ ਪ੍ਰਬੰਧ ਵੀ ਉਹਨਾਂ ਵੱਲੋਂ ਬਕਾਇਦਾ, ਤੁਹਾਨੂੰ ਪਤਾ ਵੀ ਪਿੱਛੇ ਜੇ ਕੰਪਨੀ ਵੱਲੋਂ ਵੀ ਵਾਈਂਡ ਅਪ ਕੀਤਾ ਗਿਆ ਵਾ ਤੇ ਨਵੀਂ ਕੰਪਨੀ ਨੂੰ ਟੈਂਡਰ ਅਲਾਟ ਹੋ ਰਹੇ ਆ, ਤੇ ਛੇਤੀ ਤੋਂ ਛੇਤੀ ਉਹ ਵੀ ਨਵੀਆਂ ਗੱਡੀਆਂ ਨਵੀਂ ਕੰਪਨੀ ਨੂੰ ਕੂੜੇ ਦੀ ਲਿਫਟਿੰਗ ਵੀ ਹੋ ਜਾਏਗੀ।
ਜੀ ਜੀ।
ਤੇ ਬਾਕੀ ਜਿੱਦਾਂ ਵਾਰਡ ਦੇ ਵਿੱਚ ਵੀ ਸੀਵਰੇਜ ਦੀ ਸਮੱਸਿਆ ਚਲੋ ਹਰ ਇਲਾਕੇ ਦੇ ਵਿੱਚ ਹੈਗੀ ਆ, ਸਾਡੀ ਵਾਰਡ ਦੇ ਵਿੱਚ ਵੀ ਕੁਝ ਇਲਾਕਿਆਂ ਦੇ ਵਿੱਚ ਕਾਫੀ ਸਾਲਾਂ ਤੋਂ ਸੀਵਰੇਜ ਦੀ ਸਮੱਸਿਆ ਚੱਲਦੀ ਆ ਰਹੀ ਸੀ।
ਜੀ।
ਪਿਛਲੇ ਹਫਤੇ ਅਸੀਂ ਲਗਾਤਾਰ ਤਿੰਨ ਰਾਤਾਂ ਅਸੀਂ ਸੈਂਕਸ਼ਨ ਪਾਸ ਕਰਵਾਈ ਮੈਂ ਕਾਰਪੋਰੇਸ਼ਨ ਤੋਂ। ਮਾਨਯੋਗ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਜੀ ਨੂੰ ਬੇਨਤੀ ਕੀਤੀ ਸੀ, ਉਹਨਾਂ ਵੱਲੋਂ ਸਾਨੂੰ ਪੰਜ ਰਾਤਾਂ ਦੀ ਸੈਂਕਸ਼ਨ ਫਾਈਲ ਬਣਵਾ ਕੇ ਸਾਨੂੰ ਅਪਰੂਵ ਕੀਤੀ ਆ ਤੇ ਅਸੀਂ ਉਸ ਲਾਈਨ ਕਰਤਾਰ ਨਗਰ ਜਿਹੜੀ ਇੱਕ ਪ੍ਰਤਾਪ ਮਿਲ ਨੂੰ ਰਸਤਾ ਜਾਂਦਾ ਵਾ ਮੇਨ ਗਲੀ ਬਾਜ਼ਾਰ ਤੋਂ, ਉਹ ਅਸੀਂ ਬਿਲਕੁਲ ਡੀਸੈਲਟਿੰਗ ਕਰਵਾਈ ਆ ਜੀ, ਸਾਫ਼ ਕਰਵਾਈ ਆ।
ਜੀ।
ਪਰਸੋਂ ਰਾਤ ਦੀ ਵੀ, ਉਸ ਤੋਂ ਪਹਿਲਾਂ ਵੀ ਤਿੰਨ ਦਿਨ ਲੱਗੀਆਂ ਰਹੀਆਂ। ਬੜਾ ਵਧੀਆ ਰਿਜ਼ਲਟ ਹੈ ਜੀ ਉਸ ਦਾ। ਇਸ ਵਕਤ ਮੈਨੂੰ ਸਵੇਰੇ ਵੀ ਫੋਨ ਆਏ ਉਸ ਗਲੀ ਤੋਂ ਸਾਰੇ ਜਾਣੇ ਗਲੀਆਂ ਦੇ ਜਿੰਨੇ ਵੀ ਆਪਣਾ ਲੋਕ ਹੀ ਕਿ ਸਾਡੀ ਇੰਨੇ ਸਾਲਾਂ ਬਾਅਦ ਇੰਨੀ ਸਫਾਈ ਸੀਵਰੇਜ ਦੀ ਹੋਈ ਆ, ਬਿਲਕੁਲ ਪ੍ਰੋਬਲਮ ਨਹੀਂ, ਹਫਤਾ ਹੋ ਗਿਆ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ।
ਤੇ ਬੜਾ ਧੰਨਵਾਦ ਮਤਲਬ ਸਾਡੇ, ਪਰ ਚਲੋ ਸਾਡਾ ਵੀ ਫਰਜ਼ ਹੈ ਕੋਈ ਵੀ ਹਨਾ ਕੰਮ ਕਰਨਾ। ਤੇ ਇਸੇ ਤਰ੍ਹਾਂ ਹੋਰ ਵੀ ਸੁਭਾਸ਼ ਰੋਡ ਦਾ ਸਾਡਾ ਇਲਾਕਾ ਵੀ, ਉੱਥੇ ਵੀ ਅਸੀਂ ਦੋ ਰਾਤਾਂ ਡੀਸੈਲਟਿੰਗ ਦੀਆਂ ਲਗਵਾ ਕੇ ਗੱਡੀ ਰਾਤ ਤੇ ਬਿਲਕੁਲ ਲਾਈਨ ਸਾਫ਼ ਕਰਵਾਤੀ ਆ। ਇੱਕ ਅੱਧਾ ਮਤਲਬ ਇੱਕ ਗਲੀ ਸਾਡੀ ਹੁਣ ਤਕਰੀਬਨ ਮੈਂ ਸਮਝਦਾ ਵਾਂ ਕਿ ਮੇਜਰ ਜਿਹੜੀ ਪ੍ਰੋਬਲਮ ਰਹਿ ਗਈ ਆ ਕਰਤਾਰ ਨਗਰ ਦੇ ਵਿੱਚ, ਇੱਕ ਛੇ ਸੱਤ ਨੰਬਰ ਗਲੀ ਆ, ਉੱਥੇ ਅਸੀਂ ਪਲੈਨਿੰਗ ਕੀਤੀ ਆ ਇੱਕ ਨਵੀਂ ਹੋਦੀ ਬਣਵਾਉਣ ਦੀ।
ਜੀ।
ਤੇ ਉਹ ਹੋਦੀ ਬਣਨ ਦੇ ਨਾਲ ਨੱਬੇ ਤੋਂ ਪਚਾਨਵੇਂ ਪਰਸੈਂਟ ਉੱਥੇ ਸਮੱਸਿਆ ਦਾ ਹੱਲ ਹੋ ਜਾਏਗਾ। ਤੇ ਬਾਕੀ ਮਹਾਰਾਜ ਦੀ ਕਿਰਪਾ ਵਾ, ਆਪਾਂ ਸਾਡੇ ਜਿੰਨੇ ਵੀਰ ਭਰਾ ਵਾ, ਸਾਡੀ ਟੀਮ ਆ, ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੀ ਸੇਵਾ 'ਚ ਹੀ ਰਹਿੰਦੇ ਆ ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੱਧ ਤੋਂ ਵੱਧ ਲੋਕਾਂ ਦੇ ਕੰਮ ਕੀਤੇ ਜਾਣ।
ਜਿਸ ਤਰ੍ਹਾਂ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਸੀ ਕਿ ਜਦ ਮੌਸਮ ਚੇਂਜ ਹੁੰਦਾ ਤਾਂ ਮੱਛਰ ਜਿਹੜਾ ਵਾ, ਚਾਹੇ ਉਹ ਹੁਣ ਕੋਈ ਸੀਜ਼ਨ ਸ਼ੁਰੂ ਹੋ ਗਿਆ, ਫਿਰ ਡੇਂਗੂ ਜਾਂ ਹੋਰ ਤਰ੍ਹਾਂ ਦੇ ਕਈ ਇਹੋ ਜਿਹੀਆਂ ਡਿਜ਼ੀਜ਼ ਨੇ ਜਿਹੜੀਆਂ, ਪਰ ਫੋਗਿੰਗ ਮਸ਼ੀਨਾਂ ਨਹੀਂ ਕਿਤੇ ਨਜ਼ਰ ਆ ਰਹੀਆਂ।
ਜੀ। ਜੀ।
ਕਿਹਾ ਤਾਂ ਜ਼ਰੂਰ ਜਾ ਰਿਹਾ ਕਿ ਫੋਗਿੰਗ ਹਰ ਏਰੀਆ 'ਚ ਕੀਤੀ ਜਾ ਰਹੀ ਹੈ, ਪਰ ਫੋਗਿੰਗ ਮਸ਼ੀਨਾਂ ਕਿਤੇ ਨਜ਼ਰ ਨਹੀਂ ਆ ਰਹੀਆਂ।
ਦੇਖੋ ਦੇਖੋ ਜੀ, ਮੈਂ ਹੋਰ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਪਰ ਮੇਰੀ ਵਾਰਡ ਦੇ ਵਿੱਚ ਮੇਰੇ ਕੋਲ ਔਨ ਰਿਕਾਰਡ ਪਿਕਚਰਸ ਸਾਰੀਆਂ ਫੋਟੋਆਂ ਹੁੰਦੀਆਂ ਵਾ।
ਤੁਹਾਡੇ ਏਰੀਆ 'ਚ ਕਿਸ ਤਰ੍ਹਾਂ ਦਾ? ਜੀ।
ਮੇਰੀ ਵਾਰਡ ਦੇ ਵਿੱਚ, ਸਾਡੀ ਵਾਰਡ ਦੇ ਵਿੱਚ ਚੌਥੇ ਦਿਨ ਜਾਂ ਪੰਜਵੇਂ ਦਿਨ ਬਾਈਕ ਤੇ ਲੜਕਾ ਆਉਂਦਾ ਵਾ ਫੋਗਿੰਗ ਵਾਲਾ ਰੈਗੂਲਰ, ਮੈਨੂੰ ਕਹਿਣ ਦੀ ਲੋੜ ਵੀ ਨਹੀਂ ਪੈਂਦੀ।
ਜੀ। ਜੀ।
ਉਸ ਨੂੰ ਮੈਂ ਦੱਸਿਆ, ਇਲਾਕੇ ਦੱਸੇ ਹੋਇਆ ਕਿ ਅਲੱਗ-ਅਲੱਗ ਦਿਨ ਜਾਂ ਵਾਰੀ ਸਿਰ ਸਾਰੇ ਇਲਾਕਿਆਂ ਦੇ ਵਿੱਚ, ਸਾਰੀਆਂ ਗਲੀਆਂ ਦੇ ਵਿੱਚ ਫੋਗਿੰਗ ਕਰਵਾਉਣੀ।
ਜੀ।
ਬਕਾਇਦਾ ਮੇਰੇ ਕੋਲ ਫੋਟੋਆਂ ਖਿੱਚਦਾ, ਫੋਟੋਆਂ ਆਉਂਦੀਆਂ ਵਾ ਕਿ ਹੁੰਦੀ ਆ, ਮੇਰੇ ਕੋਲ ਔਨ ਰਿਕਾਰਡ ਆ, ਮੈਂ ਕੋਈ ਵੈਸੇ ਗੱਲ ਨਹੀਂ ਕਰ ਰਿਹਾ।
ਜੀ।
ਤੇ ਪੰਦਰਾਂ ਦਿਨ ਬਾਅਦ ਇੱਕ ਵੱਡੀ ਮੇਜਰ ਗੰਨ ਵਾਲੀ ਗੱਡੀ ਸਾਡੀ ਵਾਰਡ ਦੇ ਵਿੱਚ ਆਉਂਦੀ ਆ, ਸਾਰੀ ਵਾਰਡ ਕਵਰ ਕਰਦੀ ਆ। ਤੇ ਕਹਿਣ ਦਾ ਮਤਲਬ ਕਿ ਸਾਡੀ ਵਾਰਡ ਦੇ ਵਿੱਚ ਰੈਗੂਲਰ ਫੋਗਿੰਗ ਸਪਰੇਅ ਹੋ ਰਹੀ ਆ। ਕੋਈ ਮੈਨੂੰ ਪਰਸਨਲ ਵੀ ਕਹਿੰਦਾ, ਆਪਾਂ ਗਲੀ ਦੇ ਵਿੱਚ ਭੇਜ ਦਈਦੀ ਜੇ ਕਿਸੇ ਨੂੰ ਲੱਗਦਾ ਕਿ ਉੱਥੇ ਨਹੀਂ ਹੋਈ।
ਜੀ।
ਤੇ ਰੈਗੂਲਰ ਤੁਸੀਂ ਔਨ ਰਿਕਾਰਡ ਦੇਖ ਸਕਦੇ ਜੇ, ਸਾਡੇ ਇੱਥੇ ਬਕਾਇਦਾ ਫੋਗਿੰਗ ਹੁੰਦੀ ਹੈ ਚਾਰ ਦਿਨ ਬਾਅਦ, ਤਿੰਨ ਦਿਨ ਬਾਅਦ।
ਦੂਸਰੀ ਜਿਹੜੀ ਪਾਰਕ ਹੈ, ਕਈ ਪਾਰਕ ਨੇ ਜਿਨ੍ਹਾਂ ਦੀ ਸਾਫ਼ ਸਫਾਈ ਹੋਣ ਵਾਲੀ ਆ, ਜਿਸ ਤਰ੍ਹਾਂ ਕਰਤਾਰ ਨਗਰ, ਉੱਥੇ ਵੀ ਜਿਹੜਾ ਜ਼ੋਨ ਦੇ ਵਿੱਚ ਪਾਰਕ ਹੈਗਾ, ਉਹ ਪਾਰਕ ਦੀ ਸਾਫ਼ ਸਫਾਈ ਆ, ਘਾਹ ਉੱਗਿਆ ਪਿਆ, ਬੂਟੀ ਉੱਗੀ ਪਈ ਹੈ।
ਨਹੀਂ, ਸੌਰੀ ਮੁਕੇਸ਼ ਜੀ, ਉੱਥੇ ਕਰਤਾਰ ਨਗਰ ਕੋਈ ਪਾਰਕ ਨਹੀਂ ਹੈਗੀ। ਵੈਸੇ ਪਾਰਕ ਸਾਡੀ ਵਾਰਡ ਦੇ ਵਿੱਚ ਚਾਰ ਪਾਰਕ ਆ। ਇੱਕ ਸਾਡੀ ਜੀਟੀ ਰੋਡ ਜਿੱਥੇ ਟੈਂਕੀ ਬਣੀ ਹੋਈ ਆ ਵੱਡੀ ਮੇਜਰ ਪਾਰਕ, ਓਮ ਜੀ ਪਾਰਕ ਆ।
ਜੀ। ਓਮ ਜੀ ਪਾਰਕ।
ਬਾਕੀ ਸਾਡੇ ਤਿੰਨ ਜਿਹੜੀਆਂ ਉਹ ਬਿਲਕੁਲ ਮਾਈਨਰ ਪਾਰਕ ਆ ਛੋਟੀਆਂ, ਉਹ ਮਹੱਲਿਆਂ ਦੇ ਵਿੱਚ ਆ।
ਜੀ।
ਇੱਕ ਪ੍ਰਤਾਪ ਮਿਲ ਆ, ਬਿਲਕੁਲ ਛੋਟੀ ਜੀ ਪਾਰਕ ਆ ਉਹ ਵੀ। ਇੱਕ ਸਾਡੀ ਰੈਗਰਪੁਰੇ ਆ ਤੇ ਇੱਕ ਸਾਡੀ ਗੋਬਿੰਦ ਐਵਨਿਊ ਸੁਭਾਏ ਰੋਡ ਤੇ ਆ। ਸਿਰਫ ਇਹ ਸਾਡੇ ਕੋਲ ਪਾਰਕਾਂ ਵਾ। ਬਾਕੀ ਤੁਸੀਂ ਪਾਰਕਾਂ ਦੀ ਜੇ ਗੱਲ ਕੀਤੀ ਆ, ਦਸ ਪੰਦਰਾਂ ਦਿਨ ਪਹਿਲਾਂ ਵੀ ਓਮ ਜੀ ਪਾਰਕ ਦੇ ਵਿੱਚ ਅਸੀਂ ਬੈਂਚ ਨਵੇਂ ਪ੍ਰੋਵਾਈਡ ਕੀਤੇ ਆ ਜੀ।
ਜੀ।
ਸੱਤ ਅੱਠ ਬੈਂਚ ਅਸੀਂ ਨਵੇਂ ਪ੍ਰੋਵਾਈਡ ਕੀਤੇ ਆ। ਜਿਹੜੇ ਪੁਰਾਣੇ ਸੀ ਉਹਨਾਂ ਨੂੰ ਰਿਪੇਅਰ ਕਰਾ ਕੇ, ਪੇਂਟ ਕਰਵਾ ਕੇ ਉਹ ਵੀ ਅਸੀਂ ਪ੍ਰੋਵਾਈਡ ਕੀਤੇ ਆ। ਤੇ ਥੋੜੇ ਇੱਕ ਦਿਨਾਂ ਨੂੰ, ਇੱਕ ਦੋ ਦਿਨਾਂ ਤੱਕ ਉੱਥੇ ਅਸੀਂ ਵਾਈਟ ਪੇਂਟ ਕਰਵਾ ਰਹੇ ਆ ਸਾਰੀ ਪਾਰਕ ਦੇ ਵਿੱਚ।
ਜੀ।
ਜੇ ਜਿਹੜੇ ਟਰੀਜ਼ ਆ, ਦਰਖਤ ਆ, ਉਹਨਾਂ ਨੂੰ ਸਾਫ਼ ਸੁਥਰਾ ਮਤਲਬ ਦਿੱਖ ਦਿਵਾਉਣ ਲਈ ਹੋਰ ਵੀ ਜਿਹੜੇ ਉੱਥੇ ਪਾਰਕ ਦੇ ਛੋਟੇ ਮੋਟੇ ਕੰਮ ਆ, ਉਹ ਵੀ ਅਸੀਂ ਕਰਵਾ ਰਹੇ ਹਾਂ।
ਇੱਕ ਪਾਰਕ ਦੇ ਕੰਮ ਹੋ ਰਹੇ, ਪਰ ਬ- ਕਈ ਪਾਰਕਾਂ ਵਿੱਚ ਬੂਟੀ ਜਿਹੜੀ ਹੈ।
ਵੇਖੋ ਜੀ, ਨਹੀਂ, ਇੱਕ ਵੇਖੋ ਮੇਜਰ ਪਾਰਕ ਜਿਹੜੀ ਹੈ ਨਾ ਸਾਡੀ ਓਮ ਜੀ ਪਾਰਕ ਹੈ, ਕਿਉਂਕਿ ਵਾਰਡ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਲੋਕ ਆ ਉਹ ਉਸ ਪਾਰਕ ਦੇ ਵਿੱਚ ਹੀ ਜਾਂਦੇ ਆ।
ਜੀ। ਜੀ।
ਉਸ ਪਾਰਕ ਦੇ ਬਾਕੀ ਪਾਰਕਾਂ ਦੇ ਵਿੱਚ ਫੁੱਟਬਾਲ ਬਿਲਕੁਲ ਮਾਈਨਰ ਆ, ਕਿਉਂਕਿ ਉੱਥੋਂ ਦੇ ਸਿਰਫ ਲਾਗੇ ਬੰਨੇ ਜਿਹੜੇ ਪੰਜ ਜਾਂ ਸੱਤ ਅਦਾਕਾਰ ਆ ਉਹ ਜ਼ਿਆਦਾ ਯੂਜ਼ ਕਰਦੇ। ਪਰ ਫਿਰ ਵੀ ਉਹ ਪਾਰਕ ਆ ਤੁਸੀਂ ਦੇਖ ਸਕਦੇ ਹੋ ਸਾਡੀਆਂ ਬਿਲਕੁਲ ਵੈਲ ਮੇਨਟੇਨਡ ਆ।
ਜੀ।
ਕੋਈ ਉੱਥੇ ਗੰਦਗੀ ਨਹੀਂ ਆ, ਕੋਈ ਕੁਛ ਨਹੀਂ ਹੈਗਾ। ਆਪਾਂ ਜੇ ਕੋਈ ਸਾਨੂੰ ਇਹ ਸੁਨੇਹਾ ਵੀ ਲਾਉਂਦਾ ਵਾ ਜਾਂ ਕੰਪਲੇਂਟ ਕਰਦਾ, ਅਸੀਂ ਬਕਾਇਦਾ ਉਸੇ ਵੇਲੇ ਉਸ ਨੂੰ ਸਾਫ਼ ਕਰਵਾਈਦਾ।
ਚੁਣਾਵ ਆਲਰੇਡੀ ਜਿਹੜੇ ਨਿਗਮ ਦੇ ਚੁਣਾਵ ਸੀ ਉਹ ਲੇਟ ਹੋਏ।
ਜੀ।
ਦੋ ਤੋਂ ਢਾਈ ਸਾਲ ਚੁਣਾਵ ਲੇਟ ਹੋਏ। ਉਸ ਤੋਂ ਬਾਅਦ ਅਗਰ ਪੂਰੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੂੜੇ ਲਿਫਟਿੰਗ ਦੀ ਬਹੁਤ ਪ੍ਰੋਬਲਮ।
ਜੀ ਜੀ।
ਸੁਣਨ ਚ ਇਹ ਵੀ ਆ ਰਿਹਾ ਕਿ ਵਾਰਡ ਨੰਬਰ ਅਠੱਤਰ ਦੇ ਵਿੱਚ
ਹੂੰ
Arveen Bhakna ਜੀ ਵੱਲੋਂ ਖੁਦ ਆਪਣੇ ਪ੍ਰਾਈਵੇਟ ਬੰਦੇ ਲਗਾਏ ਗਏ ਨੇ।
ਜੀ ਜੀ ਨਹੀਂ ਦੇਖੋ ਜੀ, ਬੰਦੇ ਤਾਂ ਚਲੋ ਸਾਰੇ ਕਾਰਪੋਰੇਸ਼ਨ ਦੇ ਹੀ ਆ। ਅਸੀਂ ਗੱਡੀ ਜਿਹੜੀ ਸੀ ਨਾ ਇੱਕ ਲਿਫਟਿੰਗ ਵਾਲੀ, ਜਦੋਂ ਮੈਂ ਆਪਾਂ ਨਵੇਂ ਨਵੇਂ ਬਣੇ ਸੀ ਉਸ ਤੋਂ ਅ, ਤਕਰੀਬਨ ਤਿੰਨ ਚਾਰ ਮਹੀਨੇ ਬਾਅਦ ਉਹ ਗੱਡੀ ਵੈਸੇ ਕਿਉਂਕਿ ਕੰਪਨੀ ਤੇ ਵਾਈਂਡ ਆਊਟ ਕਰਤਾ ਸਾਰਾ, ਵਾਈਪ ਆਊਟ ਜਿੰਨਾ ਵੀ ਆ ਹਨਾ ਕੰਮ, ਤੇ ਗੱਡੀਆਂ ਜਿੰਨੀਆਂ ਵੀ ਅ, ਚੱਲਦੀਆਂ ਸੀ ਸਾਡੀ ਵਾਰਡ ਦੇ ਵਿੱਚ ਵੀ, ਉਹ ਵੀ ਤਕਰੀਬਨ ਤਿੰਨ ਤੋਂ ਚਾਰ ਗੱਡੀਆਂ ਚੱਲਦੀਆਂ, ਉਹ ਖਰਾਬ ਹੋ ਕੇ ਡੰਪ ਦੇ ਵਿੱਚ ਲੱਗ ਚੁੱਕੀਆਂ ਸੀ।
ਜੀ। ਜੀ। ਜੀ।
ਪਰ ਫਿਰ ਵੀ ਚਲੋ ਸਾਡਾ ਫਰਜ਼ ਕਿ ਲੋਕਾਂ ਨੂੰ ਕੋਈ ਤੰਗੀ ਨਾ ਆਵੇ। ਅਸੀਂ ਆਪਣੇ ਕੋਲੋਂ ਚਲੋ ਆਪਣੇ ਦਸਵੰਧ ਵਿੱਚੋਂ ਅਸੀਂ ਸਤਾਰਾਂ ਹਜ਼ਾਰ ਰੁਪਇਆ ਮੇਰਾ ਕੋਲੋਂ ਪਰਸਨਲ ਲੱਗਾ ਸੀ। ਮੈਂ ਉਸ ਗੱਡੀ ਨੂੰ ਬਿਲਕੁਲ ਮਕੈਨਿਕ ਕੋਲੋਂ ਸਹੀ ਕਰਵਾ ਕੇ ਮੈਂ ਉਹ ਵਾਰਡ ਦੇ ਵਿੱਚ ਲਿਫਟਿੰਗ ਵਾਸਤੇ ਪ੍ਰੋਵਾਈਡ ਕੀਤੀ ਸੀ।
ਜੀ।
ਬਾਕੀ ਬੰਦੇ ਜਿਹੜੇ ਸੀ ਉਹ ਕੰਪਨੀ ਦੇ ਸੀ, ਬਾਕੀ ਕਾਰਪੋਰੇਸ਼ਨ ਦੀ ਸਾਡੀ ਪੂਰੀ ਮਦਦ ਕੀਤੀ ਆ। ਪਰ ਹਾਂ, ਗੱਡੀ ਅਸੀਂ ਆਪਣੇ ਕੋਲੋਂ ਪੈ- ਨਿੱਜੀ ਪੈਸੇ ਤੋਂ ਸਹੀ ਕਰਵਾ ਕੇ ਅਸੀਂ ਕੂੜੇ ਦੀ ਲਿਫਟਿੰਗ ਸ਼ੁਰੂ ਕਰਵਾਈ ਸੀ। ਉਹ ਅਜੇ ਵੀ ਥੋੜੇ ਦਿਨਾਂ ਤੱਕ ਉਹ ਚੱਲਦੀ ਰਹੀ ਆ, ਪਰ ਅਠਾਈ ਅਗਸਤ ਨੂੰ ਕੰਪਨੀ ਨੇ ਬਿਲਕੁਲ ਹੀ ਅਹ, ਬੋਰੀ ਬਿਸਤਰਾ ਆਪਣਾ ਬੰਨ੍ਹ ਲਿਆ, ਬਿਲਕੁਲ ਖਤਮ ਕਰਤਾ ਕੰਮ। ਤੇ ਜਿਹੜੇ ਉਹ ਮੁਲਾਜ਼ਮ ਵੀ ਤਕਰੀਬਨ ਡੇਢ ਸੌ ਦੇ ਕਰੀਬ ਮੁਲਾਜ਼ਮ ਆ, ਉਹਨਾਂ ਤੁਸੀਂ ਪਿੱਛੇ ਜੇ ਸੁਣਿਆ ਹੈ ਕਿ ਹੜਤਾਲ ਵੀ ਉਹਨਾਂ ਨੇ ਸ਼ੁਰੂ ਕਰ ਰਹੇ ਆ ਤੇ ਉਹ ਕਾਰਪੋਰੇਸ਼ਨ ਦਫ਼ਤਰ ਡੀਸੀ ਸਾਹਿਬ ਨੂੰ ਮਿਲਦੇ ਪਏ ਆ, ਕਿਉਂਕਿ ਉਹ ਬਿਲਕੁਲ ਵਿਹਲੇ ਹੋ ਚੁੱਕੇ ਆ ਕਿਉਂਕਿ ਉਹ ਅੱਗੇ ਕੰਪਨੀ ਨਾਲ ਕੰਮ ਕਰਦੇ ਸੀ, ਕੰਪਨੀ ਨੇ ਤਨਖਾਹ ਬਿਲਕੁਲ ਬੰਦ ਕਰਤੀ ਆ।
ਜੀ,
ਇਸ ਲਈ ਸਾਡਾ ਅਜੇ ਵੀ ਧਿਆਨ ਇੱਧਰ ਆ। ਅਸੀਂ ਜਿਹੜੇ ਸਾਡੇ ਇੰਸਪੈਕਟਰ ਆ ਸੈਨਟਰੀ, ਉਹਨਾਂ ਨੂੰ ਅਸੀਂ ਮੈਂ ਰੋਜ਼ ਇਨ ਟੱਚ ਰਹਿੰਦਾ ਵਾਂ। ਟਰਾਲੀਆਂ ਅਸੀਂ ਠੇਕੇਦਾਰਾਂ ਦੀਆਂ ਮੰਗਾਈ ਦੀਆਂ, ਕਾਰਪੋਰੇਸ਼ਨ ਦੀਆਂ ਚੁਕਵਾਈ ਦੀਆਂ ਵਾ। ਦ- ਗੱਡੀ ਮੈਂ ਦੁਬਾਰਾ ਦੋ ਤਿੰਨ ਦਿਨ ਤੋਂ ਸ਼ੁਰੂ ਕਰਵਾ ਰਿਹਾ ਵਾਂ, ਕਿਉਂਕਿ ਉਹਨਾਂ ਨੂੰ ਪੇਮੈਂਟ ਦੀ ਜਿਹੜੀ ਉਹਨਾਂ ਦੀ ਪੇ ਸੀ ਨਾ, ਤਨਖਾਹ, ਉਹਦੀ ਮੁਸ਼ਕਲ ਸੀ। ਕੰਪਨੀ ਤਾਂ ਚਲੀ ਗਈ, ਪੇ ਪੇ ਤਨਖਾਹ ਕੋਈ ਨਹੀਂ ਦੇਣ ਵਾਲਾ ਸੀ।
ਜੀ।
ਫਿਰ ਮੈਂ ਇੰਸਪੈਕਟਰ ਸਾਹਿਬ ਨਾਲ, ਕਾਰਪੋਰੇਸ਼ਨ ਨਾਲ ਗੱਲ ਕੀਤੀ ਆ, ਉਹਨਾਂ ਨੂੰ ਐਡਜਸਟ ਕਰਾ ਕੇ ਤੇ ਗੱਡੀ ਦੁਬਾਰਾ ਚਾਲੂ ਹੋ ਰਹੀ ਹੈ।
ਇੱਕ ਸਟਰੀਟ ਲਾਈਟ ਦੀ ਦਿੱਕਤ ਕਾਰਪੋਰੇਸ਼ਨ ਵੱਲੋਂ ਜਦ ਦੀ ਕਾਰਪੋਰੇਸ਼ਨ ਬਣੀ ਹੈ, ਏਰੀਆ 'ਚ ਅਗਰ ਸਟਰੀਟ ਲਾਈਟਾਂ ਖਰਾਬ ਹੈ, ਸਟਰੀਟ ਲਾਈਟਾਂ ਨਹੀਂ ਲੱਗ ਰਹੀਆਂ, ਇੱਥੋਂ ਤੱਕ ਵੀ ਸੁਣਨ ਜਾਏਗਾ Arveen Bhakna ਜੀ ਖੁਦ ਫਿਰ ਆਪਣੇ ਕੋਲੋਂ ਆਪਣੀ ਪਾਕਟ ਚੋਂ ਸਟਰੀਟ ਲਾਈਟਾਂ ਲਵਾ ਰਹੇ ਨੇ।
ਜੀ। ਜੀ, ਬਿਲਕੁਲ ਜੀ। ਇਹ ਦੇਖੋ, ਸਾਡਾ ਲੋਕਾਂ ਨੇ ਸਾਨੂੰ ਬੜੇ ਵਿਸ਼ਵਾਸ ਨਾਲ ਚੁਣਿਆ ਵਾ, ਹਨਾ, ਸਾਨੂੰ ਵੋਟਾਂ ਪਾਈਆਂ ਤੇ ਸਾਡਾ ਵੀ ਫਰਜ਼ ਬਣਦਾ ਵਾ ਜਿੱਥੇ ਸਾਡੀ ਲੋੜ ਆ ਅਸੀਂ ਆਪਣਾ ਸੌ ਪਰਸੈਂਟ ਦਵਾਂਗੇ।
ਜੀ ਜੀ
ਜਿੱਥੇ ਲੋੜ ਆ ਬੋ- ਅਹ ਪੋਕਟ ਵਿੱਚੋਂ ਪੈਸੇ ਖਰਚਣ ਦੀ ਜਾਂ ਦਸਵੰਦ ਆਪਣਾ ਕੱਢਣਾ, ਉਹ ਅਸੀਂ ਕੱਢਦੇ ਆ। ਅਸੀਂ ਪਹਿਲਾਂ ਵੀ ਖਰਚਦੇ ਆ, ਹੁਣ ਵੀ ਖਰਚਦੇ ਆ।
ਜੀ ਜੀ।
ਇਹਦੇ ਵਿੱਚ ਕੋਈ ਵੀ ਮਤਲਬ ਝਿਗਣ ਝਗਣ ਵਾਲੀ ਗੱਲ ਨਹੀਂ ਹੈਗੀ। ਅਸੀਂ ਹੁਣ ਵੀ ਜੇ ਮਤਲਬ ਜੇ ਤੁਸੀਂ ਸਟਰੀਟ ਲਾਈਟਾਂ ਦੀ ਗੱਲ ਕਰਦੇ ਆ, ਅਸੀਂ ਅੱਜ ਵੀ ਇਹ ਤਕਰੀਬਨ ਦਸ ਤੋਂ ਪੰਦਰਾਂ ਅਹ, ਅੱਜ ਲਗਵਾਈਆਂ ਵਾ ਸਟਰੀਟ ਲਾਈਟਾਂ ਇੱਕ ਦਿਨ ਦੇ ਵਿੱਚ ਹੀ। ਅਸੀਂ ਕੱਲ ਵੀ ਲਵਾ ਰਹੇ ਹਾਂ, ਹੋਰ ਪਰਸੋਂ ਵੀ ਲਵਾ ਰਹੇ ਹਾਂ, ਜਿੱਥੇ ਜਿੱਥੇ ਦਿੱਕਤ ਆ। ਅ ਸਾਡੀ ਨਾਲ ਦੀ ਗਲੀ ਦੇ ਵਿੱਚ ਕਾਫੀ ਸਾਲਾਂ ਤੋਂ ਸਟਰੀਟ ਲਾਈਟ ਨਹੀਂ ਕੋਈ, ਮਤਲਬ ਖਰਾਬ ਹੋ ਚੁੱਕੀਆਂ ਸੀ, ਪੁਰਾਣੀਆਂ ਲੱਗੀਆਂ ਸੀ, ਬਿਲਕੁਲ ਹਨੇਰਾ ਸੀ।
ਜੀ।
ਅੱਜ ਅਸੀਂ ਉੱਥੇ ਲਗਵਾ ਕੇ ਬਿਲਕੁਲ ਪੰਜ ਲਾਈਟਾਂ ਇੱਕ ਗਲੀ ਦੇ ਵਿੱਚ ਲਗਵਾਈਆਂ ਵਾ ਤੇ ਜਗਮਗ ਕਰਵਾਈ ਆ। ਬਾਕੀ ਸਪੋਰਟ ਸਾਨੂੰ ਕਾਰਪੋਰੇਸ਼ਨ ਵੱਲੋਂ ਵੀ ਮਿਲਦੀ ਪਈ ਆ, ਜਿੱਥੇ ਲੋੜ ਪੈਂਦੀ ਅਸੀਂ ਆਪਣੇ ਕੋਲੋਂ ਵੀ ਕਰੀਦਾ।
ਕੀ ਕਾਰਨ ਕੀ ਰਿਹਾ? ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਕਾਫੀ ਅੱਛੇ ਸੰਬੰਧ ਵੀ ਸੀ, ਫਿਰ ਕਿਉਂ ਨਹੀਂ ਟਿਕਟ ਮਿਲੀ? ਔਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਸੀ, ਚਾਹੇ ਉਹ ਕਾਂਗਰਸ ਦੇ ਉਮੀਦਵਾਰ, ਬੀਜੇਪੀ ਦੇ ਉਮੀਦਵਾਰ ਹੋਣ, ਆਮ ਆਦਮੀ ਦੇ ਉਮੀਦਵਾਰ, ਉਹਨਾਂ ਸਭ ਨੂੰ ਪਛਾੜ ਕੇ ਜਨਤਾ ਨੇ ਤੁਹਾਡੇ ਹੱਥ ਦੇ ਵਿੱਚ ਫਤਵਾ ਦਿੱਤਾ।
ਦੇਖੋ ਜੀ, ਅਹ ਚਲੋ ਰਾਜਨੀਤੀ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਜੀ। ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਕਿਸੇ ਨਾਲ ਤੇ ਹਰ ਇੱਕ ਦਾ ਆਪਣਾ ਕੋਈ ਮਜਬੂਰੀ ਵੀ ਹੋ ਸਕਦੀ ਆ, ਆਪਣਾ ਕੋਈ ਸਮਾਂ ਜਾਂ ਕੋਈ ਇਦਾਂ ਦਾ ਹੋ ਸਕਦਾ ਵਾ।
ਜੀ।
ਸਾਨੂੰ ਕੋਈ ਗਿਲਾ ਨਹੀਂ ਆ। ਸਾਨੂੰ ਵੇਖੋ, ਜੇ ਲੋਕਾਂ ਨੇ ਸਾਨੂੰ ਜਿਤਾਇਆ ਵਾ, ਅਸੀਂ ਚੌਵੀ ਘੰਟੇ ਪਹਿਲਾਂ ਵੀ ਲੋਕਾਂ ਨਾਲ ਖੜਦੇ ਸੀ ਲੋਕਾਂ ਦੇ ਨਾਲ ਆਪਾਂ ਵਿਚਰਦੇ ਸੀ, ਲੋਕਾਂ ਦੇ ਕੰਮ ਕਰੀਦੇ ਸੀ, ਦਿਲੋਂ ਕੰਮ ਕਰੀਦੇ ਸੀ, ਜਿੱਥੇ ਲੋੜ ਆ ਆਪਾਂ ਜਾਈਦਾ ਵੀ ਸੀ।
ਜੀ।
ਲੋਕਾਂ ਨੇ ਤਾਂ ਹੀ ਸਾਡੇ ਤੇ ਵਿਸ਼ਵਾਸ ਜਤਾਇਆ ਵਾ।
ਕਿ ਪਾਰਟੀ ਨੂੰ ਵਿਸ਼ਵਾਸ ਨਹੀਂ ਸੀ ਤੁਹਾਡੇ ਤੇ ਕਿ ਤੁਸੀਂ ਸੀਟ ਕੱਢੋਗੇ?
ਦੇਖੋ, ਨਹੀਂ, ਨਹੀਂ, ਦੇਖੋ ਜੀ, ਪਾਰਟੀ ਨੂੰ ਪਾਰਟੀਆਂ ਦੀਆਂ ਕਈ ਆਪਣੀਆਂ ਮਜਬੂਰੀਆਂ ਹੁੰਦੀਆਂ ਵਾ।
ਕਈ ਕੁਛ ਉਹਨਾਂ ਨੇ ਆਪਣੇ ਥੱਲੇ ਮਤਲਬ ਦੇਖਣਾ ਹੁੰਦਾ, ਝਾਕਣਾ ਹੁੰਦਾ ਵਾ। ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਆ ਇੱਥੇ ਰਾਜਨੀਤੀ ਦੇ ਵਿੱਚ ਜਾਂ ਹਰ ਜਗ੍ਹਾ। ਕਈ ਜਗ੍ਹਾ ਕਈਆਂ ਨੂੰ ਨਹੀਂ ਮਿਲੀਆਂ ਟਿਕਟਾਂ, ਕਈਆਂ ਨੂੰ ਮਿਲ ਗਈਆਂ, ਕਈ ਇੰਡੀਪੈਂਡੈਂਟ ਜਿੱਤ ਗਏ।
ਜੀ।
ਚਲੋ, ਸਾਡਾ ਮੇਨ ਮਕਸਦ ਸੀ, ਸਾਡਾ ਧਿਆਨ ਜਨਤਾ ਦੇ ਵੱਲ ਸੀ। ਸਾਡਾ ਮਕਸਦ ਸੀ ਕਿ ਅਸੀਂ ਜਨਤਾ ਨੂੰ ਆਪਣਾ ਸੌ ਪਰਸੈਂਟ ਦਈਏ, ਕਿਉਂਕਿ ਜੇ ਜਨਤਾ ਨੇ ਸਾਨੂੰ ਜਿਤਾਇਆ ਤੇ ਹੁਣ ਵੀ ਅਸੀਂ ਕੋਸ਼ਿਸ਼ ਕਰਦੇ ਹਾਂ। ਅੱਠ ਮਹੀਨੇ ਹੋ ਲੱਗੇ, ਹੁਣ ਨੌਂ ਮਹੀਨੇ ਹੋ ਗਏ ਆ ਸਾਨੂੰ ਇਲੈਕਸ਼ਨ ਜਿੱਤਿਆਂ ਨੂੰ, ਤੇ ਅਸੀਂ ਅਜੇ ਵੀ ਵੇਖੋ ਚੌਵੀ ਘੰਟੇ ਅਸੀਂ ਲੋਕਾਂ ਦੇ ਵਿੱਚ ਹੀ ਕੰਮ ਕਰਦੇ ਹਾਂ, ਜਾਂਦੇ ਹਾਂ, ਕੰਮ ਕਰਵਾਉਂਦੇ ਹਾਂ।
ਬਿਲਕੁਲ।
ਸੀਵਰੇਜ ਦਾ ਹੋਵੇ, ਸਟਰੀਟ ਲਾਈਟ ਦਾ ਹੋਵੇ, ਕੋਈ ਵੀ ਹੋਵੇ, ਅਸੀਂ ਕਦੀ ਭੱਜੇ ਨਹੀਂ ਆ। ਅਸੀਂ ਆਫਿਸ ਬਣਾਇਆ, ਲੋਕਾਂ ਵਾਸਤੇ ਬਣਾਇਆ।
ਜੀ ਜੀ
ਅਸੀਂ ਸਵੇਰੇ ਵੀ ਇੱਥੇ ਆਪਣਾ ਟਾਈਮ ਦੇਈਦਾ ਵਾ, ਸ਼ਾਮ ਨੂੰ ਵੀ ਟਾਈਮ ਦੇਈਦਾ ਵਾ। ਜਦੋਂ ਮਰਜ਼ੀ ਲੋਕ ਇੱਥੇ welcome ਆ, ਜਦੋਂ ਮਰਜ਼ੀ ਆਉਣ। ਮੋਹਰ ਵੀ ਸਟੈਂਪ ਲੋਕਾਂ ਦੀ ਆ। ਆਪਾਂ ਸਵੇਰੇ ਮੈਂ ਘਰ ਨਾ ਵੀ ਹੋਵਾਂ, ਸਟੈਂਪ ਫਿਰ ਵੀ ਲੱਗੇਗੀ।
ਜੀ।
ਸਵੇਰ ਤੋਂ ਲੈ ਕੇ ਭਾਵੇਂ ਕੋਈ ਰਾਤ ਦਸ ਵਜੇ ਵੀ ਆ ਜਾਏ, ਗਿਆਰਾਂ ਵਜੇ ਆਵੇ, ਆਪਾਂ ਚੌਵੀ ਘੰਟੇ ਹਾਜ਼ਰ ਹਾਂ ਜੀ। ਜੇ ਲੋਕਾਂ ਨੇ ਵਿਸ਼ਵਾਸ ਕੀਤਾ, ਸਾਡਾ ਵੀ ਫਰਜ਼ ਹੈ ਜੀ।
ਸ਼ੁਰੂ ਤੋਂ ਹੀ ਅ, ਅਰਵਿੰਦ Bhakna ਜੀ ਲੋਕਾਂ ਦੇ ਫੇਵਰਟ ਰਹੇ ਨੇ, ਚਾਹੇ ਉਹ ਵਾਰਡ ਨੰਬਰ ਅਠੱਤਰ ਦੀ ਗੱਲ ਹੋਵੇ ਜਾਂ ਛਿਆਹਠ ਏਰੀਏ ਦੀ ਗੱਲ ਹੋਵੇ। ਸਤੀਸ਼ ਕੁਮਾਰ ਬੱਲੂ ਜੀ ਵੱਲੋਂ ਵੀ ਹਰ ਸਾਲ ਜਿਹੜੀ ਹੈ ਰਾਮਲੀਲਾ ਕਰਵਾਈ ਜਾਂਦੀ ਹੈ ਔਰ ਖਾਸ ਤੌਰ ਤੇ ਤੁਹਾਨੂੰ ਇਨਵੀਟੇਸ਼ਨ ਵੀ ਦਿੱਤਾ ਜਾਂਦਾ ਹੈ।
ਜੀ ਜੀ ਜੀ।
ਕੀ ਕਹੋਗੇ?
ਦੇਖੋ ਜੀ, ਸਤੀਸ਼ ਕੁਮਾਰ ਬੱਲੂ ਜੀ ਵੀ ਸਾਡੇ ਬੜੇ ਸਤਿਕਾਰਯੋਗ ਨੇ, ਵੱਡੇ ਭਰਾ ਨੇ ਸਾਡੇ, ਤੇ ਵਧੀਆ ਚਲੋ ਜਿਹੜਾ ਉਹ ਰਾਮਲੀਲਾ ਦਾ ਮੰਚਨ ਕਰਵਾਉਂਦੇ, ਬੜੇ ਸਾਲਾਂ ਤੋਂ ਕਰਵਾ ਰਹੇ ਨੇ। ਦੇਖੋ, ਇਹ ਵੀ ਜਿਹੜਾ ਕੰਮ ਆ, ਧਾਰਮਿਕ ਕਾਰਜ ਆ, ਕੋਈ ਕੋਈ ਕਰ ਸਕਦਾ ਵਾ, ਤੇ ਇਸ ਲਈ ਮੈਂ ਸਮਝਦਾ ਵਾਂ ਕਿ ਵਧਾਈ ਦੇ ਪਾਤਰ ਨੇ ਸਤੀਸ਼ ਕੁਮਾਰ ਬੱਲੂ ਜੀ, ਸਾਡੇ ਵੱਡੇ ਵੀਰ, ਕਿ ਜਿਹੜੇ ਇਹ ਧਾਰਮਿਕ ਇੱਕ ਪ੍ਰੋਗਰਾਮ ਜਾਂ ਰਾਮਲੀਲਾ ਦਾ ਮੰਚਨ ਕਰਵਾਉਂਦੇ ਆ।
ਜੀ।
ਇਹ ਹਰ ਕਿਸੇ ਦਾ ਕੰਮ ਮਤਲਬ ਨਹੀਂ ਆ, ਹਰ ਕਸ ਕੋਈ ਨਹੀਂ ਇਹ ਚੀਜ਼ ਕਰਵਾ ਸਕਦਾ। ਬਾਕੀ ਜੇ ਤੁਸੀਂ ਗੱਲ ਕੀਤੀ ਆ ਕਿ ਛੇਹਰਟਾ ਦੇ ਵਿੱਚ ਮਤਲਬ ਦੇਖੋ, ਸਾਨੂੰ ਸਾਰੇ ਪਿਆ- ਅਸੀਂ ਪਿਆਰ ਕਰਦੇ ਆ ਤੇ ਸਾਨੂੰ ਵੀ ਸਾਰੇ ਪਿਆਰ ਕਰਦੇ ਆ।
ਬਿਲਕੁਲ।
ਅਸੀਂ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ ਕਿ ਤੂੰ ਸਾਨੂੰ ਵੋਟ ਪਾਈ ਆ ਜਾਂ ਨਹੀਂ ਪਾਈ। ਵੇਖੋ, ਜੇ ਸਾਨੂੰ ਦੋ ਹਜ਼ਾਰ ਬੰਦੇ ਨੇ ਵੋਟ ਪਾਈ ਆ, ਪਰ ਅਸੀਂ ਕੌਂਸਲਰ ਦਸ ਹਜ਼ਾਰ ਬੰਦੇ ਦੇ ਹੀ ਆ, ਠੀਕ, ਕਿਉਂਕਿ ਸਾਡੀ ਡਿਊਟੀ ਆ।
ਜੀ।
ਸਾਨੂੰ ਕਿਸੇ ਨੇ ਪਾਈ ਜਾਂ ਨਹੀਂ ਪਾਈ, ਪਰ ਸਾਡਾ ਕੰਮ ਕਰਨ ਦਾ ਫਰਜ਼ ਆ, ਤੇ ਅਸੀਂ ਕਦੀ ਪੁੱਛਿਆ ਹੀ ਨਹੀਂ ਆ ਕਿ ਸਾਡੀ ਵਾਰਡ ਦਾ ਵੀ ਹੈਗਾ ਕਿ ਨਹੀਂ ਹੈਗਾ। ਭਾਵੇਂ ਕੋਈ ਬਾਹਰੋਂ ਵੀ ਆ ਜਾਏ ਨਾ, ਛੇਹਰਟੇ ਤੋਂ ਜਿੱਥੋਂ ਮਰਜ਼ੀ ਆ ਜਾਏ, ਕੋਈ ਖੰਡ ਵਾਲੇ ਤੋਂ ਆ ਜਾਏ, ਕੋਈ ਹੋਰ ਵਾਰਡ ਤੋਂ ਆ ਜਾਏ, ਅਸੀਂ ਦਿਲ ਖੋਲ ਕੇ ਉਹਨਾਂ ਦੀ ਗੱਲ ਸੁਣਦੇ ਆ ਤੇ ਕੰਮ ਵੀ ਕਰੀਦੇ।
ਲਾਸਟ ਸਵਾਲ, ਅਰਵਿੰਦ Bhakna ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਵਿਚਰਨਗੇ, ਕਿਸ ਤਰ੍ਹਾਂ ਦੇ ਜਿਹੜੇ ਡ੍ਰੀਮ ਨੇ ਤੁਹਾਡੇ ਆਪਣੀ ਵਾਰਡ ਨੂੰ ਲੈ ਕੇ ਉਹ?
ਦੇਖੋ ਜੀ, ਮੇਰੀ ਇਹੋ ਕੋਸ਼ਿਸ਼ ਰਹਿੰਦੀ ਆ ਕਿ ਵਾਰਡ ਦੇ ਵਿੱਚ ਸਭ ਤੋਂ ਪਹਿਲਾਂ ਜਿੱਥੇ ਵੀ ਕੋਈ ਕਮੀ ਪੇਸ਼ੀ ਆ, ਜੋ ਅਸੀਂ ਐਫਰਟ ਕਰ ਸਕਦੇ ਆ, ਅਸੀਂ ਐਫਰਟ ਕਰੀਏ।
ਜੀ।
ਜੇ ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਉਸ ਨੂੰ ਕੋਸ਼ਿਸ਼ ਸਾਡੀ ਇਹੋ ਹੀ ਹੁੰਦੀ ਹੈ ਕਿ ਭਾਵੇਂ ਸਮਾਂ ਲੱਗ ਜੇ, ਪਰ ਇਹ ਆ ਕਿ ਉਸ ਨੂੰ ਅਸੀਂ ਸਹੀ ਤਰੀਕੇ ਨਾਲ ਹੱਲ ਕਰਵਾ ਦਈਏ। ਜਿੱਦਾਂ ਅਸੀਂ ਪਿੱਛੇ ਜਿਹੇ ਕਰਤਾਰ ਨਗਰ ਦੇ ਵਿੱਚ ਸੀਵਰੇਜ ਦੀਆਂ ਨਵੀਆਂ ਹੋਦੀਆਂ ਦਾ ਨਿਰਮਾਣ ਕੀਤਾ ਵਾ, ਉਸ ਨਾਲ ਬਹੁਤ ਵਧੀਆ ਰਿਜ਼ਲਟ ਆਇਆ ਵਾ ਤੇ ਜਿੱਥੇ ਕਈ ਪ੍ਰੋਬਲਮ ਸੀਵਰੇਜ ਦੀ ਬਿਲਕੁਲ ਹੱਲ ਹੋਈ ਆ। ਫਿਰ ਅਸੀਂ ਪਰਸੋਂ ਚੌਥ ਇੱਕ ਨਵੀਂ ਗਲੀ ਦਾ ਉਦਘਾਟਨ ਕੀਤਾ ਵਾ ਜੀ, ਸਾਡੀ ਵਾਰਡ ਦੇ ਵਿੱਚ ਹੀ ਆ। ਫਿਰ ਅਸੀਂ ਸਟਰੀਟ ਲਾਈਟਾਂ ਲਗਵਾ ਰਹੇ ਹਾਂ। ਕਹਿਣ ਦਾ ਮਤਲਬ ਕਿ ਕੋਈ ਜਿੱਥੇ ਕਮੀ ਆ, ਅਸੀਂ ਵਾਰਡ ਦੇ ਵਿੱਚ ਕੋਈ ਕੰਮ ਰਹਿਣ ਨਹੀਂ ਦੇਣਾ ਕਿ ਅਸੀਂ ਪਹਿਲਾਂ ਹੀ ਇਹ ਚੀਜ਼ ਨੂੰ ਸਿਰੇ ਮਤਲਬ ਚਾੜ੍ਹ ਲਈਏ ਤੇ ਕੰਮ ਕੋਈ ਹੋਰ ਵੀ ਸਾਨੂੰ ਬਾਹਰ ਦਾ ਵੀ ਕੋਈ ਕਹਿੰਦਾ ਤੇ ਅਸੀਂ ਮੇਨ ਵੇਖੋ ਤੁਸੀਂ ਗੱਲ ਕੀਤੀ ਹੈ ਕਿ ਹੋਰ ਕੀ ਡ੍ਰੀਮ ਹੈ ਜਾਂ ਗਾਂਹ।
ਜੀ ਜੀ
ਸਾਡਾ ਵੇਖੋ ਇਹ ਸਾਨੂੰ ਸ਼ੌਂਕ ਆ, ਜਿਹੜੀ ਜਿਹਨੂੰ ਰਾਜਨੀਤੀ ਦੇ ਵਿੱਚ ਜਾਂ ਕੰਮ ਕਰਨ ਦਾ ਸ਼ੌਂਕ ਆ, ਉਹ ਮਤਲਬ ਕੰਮ ਫਿਰ ਲੋਕਾਂ ਦੇ ਤਾਂ ਹੀ ਹੋਣਗੇ। ਤੁਸੀਂ ਇੰਟਰਸਟ ਲਾ ਕੇ ਕੰਮ ਕਰੋਗੇ, ਸ਼ੌਂਕ ਨਾਲ ਕੰਮ ਕਰੋਗੇ, ਲੋਕਾਂ ਨੂੰ ਫਾਇਦਾ ਵਾ।
ਜੀ
ਠੀਕ ਹੈ ਜੀ, ਸਾਨੂੰ ਉਹ ਚੀਜ਼ ਦਾ ਸ਼ੌਂਕ ਆ, ਭਾਵੇਂ ਕੋਈ ਛੇਹਰਟੇ ਦਾ ਕੋਈ ਵੀ ਆ ਜੇ, ਬਾਹਰੋਂ ਆ ਜੇ, ਅੰਦਰੋਂ ਆ ਜੇ। ਬਾਕੀ ਸਾਡਾ ਮਕਸਦ ਇਹੋ ਹੀ ਆ ਅੱਗੇ ਵੀ ਫਿਊਚਰ ਦੇ ਵਿੱਚ ਵੀ ਕਿ ਵੱਧ ਤੋਂ ਵੱਧ ਅਸੀਂ ਲੋਕਾਂ ਦੇ ਵਿੱਚ ਵਿਚਰੀਏ ਤੇ ਲੋਕਾਂ ਦੇ ਕੰਮ ਕਰੀਏ, ਤਾਂ ਜੋ ਲੋਕਾਂ ਦੀ ਇੱਕ ਸੇਵਾ ਕਹਿ ਲਓ ਸਾਡੇ ਵੱਲੋਂ ਹੋ ਸਕੇ ਜਾਂ ਲੋਕਾਂ ਦੇ ਕੰਮ ਹੋ ਸਕਣ। ਕਿ ਮਤਲਬ ਸਾਰੇ ਭਾਵੇਂ ਛੇਹਰਟਾ ਹੋਵੇ ਤੇ ਭਾਵੇਂ ਵੈਸਟ ਹਲਕਾ ਹੋਵੇ ਸਰ।
Arveen Bhakna ਨੌਜਵਾਨਾਂ ਦੇ ਵੀ ਦਿਲ ਦੀ ਧੜਕਣ ਕਿਹਾ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਨੌ- ਆਪਣੀ ਵਾਰਡ ਦੇ ਜਾਂ ਹਲਕਾ ਵੈਸਟ ਦੇ ਵਿੱਚ ਨੌਜਵਾਨਾਂ ਲਈ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਜਾਣਗੇ?
ਦੇਖੋ ਜੀ, ਅਸੀਂ ਐਜ਼ ਏ ਕੌਂਸਲਰ ਜੋ ਕਰ ਸਕਦੇ ਹਾਂ, ਅਸੀਂ ਤਾਂ ਐਫਰਟ ਉਹ ਕਰਦੇ ਹੀ ਰਹਿੰਦੇ ਹਾਂ। ਬਾਕੀ ਹੁਣ ਹਲਕਾ ਤਾਂ ਬਹੁਤ ਵੱਡਾ ਹੁੰਦਾ।
ਨੌਜਵਾਨ ਬੜਾ ਤੁਹਾਨੂੰ ਲਾਈਕ ਕਰਦੇ ਆ ਤੁਹਾਨੂੰ।
ਬਿਲਕੁਲ ਜੀ। ਨਹੀਂ ਵੇਖੋ ਜੀ, ਅਸੀਂ ਵੀ ਅਹ, ਨੌਜਵਾਨ ਤੇ ਨੌਜਵਾਨਾਂ ਨਾਲ ਸਾਡਾ ਪ੍ਰੇਮ ਆ ਤੇ ਸਾਰੇ ਸਾਡੇ ਵੀਰ ਭਰਾ ਸਾਡੇ ਨਾਲ ਸਾਥ ਦਿੰਦੇ ਆ। ਅਸੀਂ ਅਗਲਿਆਂ ਦੀ ਚਲੋ ਨਾਲ ਤੁਰੀਦਾ, ਗੱਲ ਸੁਣੀਦੀ ਆ ਵੀ ਉਹ ਵੀ ਸਾਡਾ ਸਾਨੂੰ ਪਿਆਰ ਕਰਦੇ ਆ, ਸਾਡੇ ਨਾਲ ਤੁਰਦੇ ਆ।
ਜੀ ਜੀ
ਜਿੱਥੇ ਕਿਤੇ ਉਹਨਾਂ ਨੂੰ ਲੋੜ ਆ, ਅਸੀਂ ਖੜੀਦਾ ਵਾ, ਨਾਲ ਜਾਈਦਾ ਵੀ ਆ। ਤੇ ਬਾਕੀ ਗਾਂਹ ਵੀ ਜੇ ਅੱਗੇ ਲੋੜ ਪੈਂਦੀ ਆ, ਆਪਾਂ ਹਰ ਇੱਕ ਨਾਲ ਅਸੀਂ ਕਦੀ ਪਾਰਸ਼ੈਲਿਟੀ ਨਹੀਂ ਕੀਤੀ, ਜਿਹੜਾ ਮਰਜ਼ੀ ਆਵੇ welcome ਹੈ ਜੀ, ਚੌਵੀ ਘੰਟੇ।
ਜੀ ਬਿਲਕੁਲ। ਅਸੀਂ ਵਾਰਡ ਨੰਬਰ ਅਠੱਤਰ ਤੇ ਚਹੇਤੇ ਕਿਹਾ ਜਾਏਗਾ ਕਿ ਪਾਰਸ਼ਦ Arveen Bhakna ਜੀ ਹਮੇਸ਼ਾ ਹੀ, ਚਾਹੇ ਉਹ ਚੁਣਾਵ ਲੜਨ ਤੋਂ ਪਹਿਲਾਂ ਦੀ ਗੱਲ ਹੋਵੇ ਤਾਂ ਮਨਪਸੰਦ ਰਹੇ ਨੇ ਲੋਕਾਂ ਦੇ, ਪਰ ਸ- ਅਗਰ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਨਾਲ ਹੈ, ਸ਼ੁਰੂ ਤੋਂ ਹੀ ਮੋਢਾ ਨਾਲ ਮੋਢਾ ਲਗਾ ਕੇ ਚੱਲੇ ਨੇ। ਦੋ ਹਜ਼ਾਰ ਬਾਈ ਦੇ ਚੁਣਾਵਾਂ ਦੇ ਵਿੱਚ ਵੀ ਕਾਫੀ ਇਹਨਾਂ ਵੱਲੋਂ ਮਦਦ ਕੀਤੀ ਗਈ, ਪਰ ਪਾਰਟੀ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਨਿਰਾਸ਼ ਜ਼ਰੂਰ ਕੀਤਾ, ਪਰ ਵਾਰਡ ਦੇ ਜਿਹੜੇ ਲੋਕ ਸੀ, ਵਾਰਡ ਦੀ ਜਨਤਾ ਵੱਲੋਂ ਇਹਨਾਂ ਨੂੰ ਨਿਰਾਸ਼ਾ ਨਹੀਂ ਵੇਖਣ ਨੂੰ ਮਿਲੀ। ਵਾਰਡ ਦੀ ਜਨਤਾ ਨੇ ਇਹਨਾਂ ਨੂੰ ਵੱਡਾ ਫਤਵਾ ਦਿੱਤਾ ਔਰ ਸਾਰੀਆਂ ਪਾਰਟੀਆਂ ਨੂੰ ਪਿਛਾੜਦੇ ਹੋਏ ਇਹਨਾਂ ਨੇ ਜਿੱਤ ਹਾਸਲ ਕੀਤੀ। ਔਰ ਨੌਜਵਾਨਾਂ ਦੀ ਅਗਰ ਗੱਲ ਕਰੀਏ, ਨੌਜਵਾਨ ਵੀ ਇਹਨਾਂ ਨੂੰ ਦੇਖ ਕੇ ਕਾਫੀ ਪ੍ਰੇਰਿਤ ਹੁੰਦੇ ਆ, ਕਿਉਂਕਿ ਖੁਦ ਹੀ ਅਹ, ਤੰਦਰੁਸਤ ਸਰੀਰ, ਵਰਜਿਸ਼ ਕਰਦੇ ਨੇ ਔਰ ਨੌਜਵਾਨਾਂ ਨੂੰ ਇਸ ਲਈ ਪ੍ਰੇਰਿਤ ਕਰਦੇ ਨੇ ਕਿ ਇਹ ਨੌਜਵਾਨ ਜਿਹੜੇ ਨੇ ਗਲਤ ਕੁਰੀਤੀਆਂ ਨੂੰ ਛੱਡ ਕੇ ਅਹ, ਜਿਹੜਾ ਹੈ ਆਪਣੇ ਸਰੀਰ ਵੱਲ ਧਿਆਨ ਦੇਣ, ਐਕਸਰਸਾਈਜ਼ ਕਰਨ, ਮਾਪਿਓ ਦੀ ਅਹ, ਜਿਹੜੀ ਹੈ ਇੱਜ਼ਤ ਕਰਨ, ਕਿਉਂਕਿ ਗਲਤ ਕੁਰੀਤੀਆਂ 'ਚ ਜਾਂਦੇ ਆ ਤੇ ਕਿਤੇ ਨਾ ਕਿਤੇ ਆਪਣੇ ਜਿਹੜੇ ਸੰਸਕਾਰ ਆ ਉਹਨਾਂ ਨੂੰ ਵੀ ਉਹ ਭੁੱਲ ਜਾਂਦੇ ਨੇ। ਤੇ Arveen Bhakna ਜੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਨੌਜਵਾਨਾਂ ਨੂੰ ਵੀ ਪ੍ਰੇਰਿਤ ਕਰਦੇ ਔਰ ਆਪਣੀ ਵਾਰਡ ਦੇ ਨਾਲ ਜਿਹੜਾ ਪਿਆਰ ਕਰਦੇ ਨੇ। ਅੰਮ੍ਰਿਤਸਰ ਦੇ ਵਿੱਚ ਕਿਸੇ ਹੋਰ ਵਾਰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਨਹੀਂ ਵੇਖਣ ਨੂੰ ਮਿਲਦੇ, ਚਾਹੇ ਸੀਵਰੇਜ ਦੇ ਹੋਣ, ਸਟਰੀਟ ਲਾਈਟ ਦੇ ਹੋਣ, ਪਾਰਕਾਂ ਦੀ ਨੁਹਾਰ ਚੇਂਜ ਕਰਨ ਦੇ ਕੰਮ ਹੋਣ ਜਿਹੜੇ ਨੇ, ਉਹ ਉਹਨਾਂ ਨੂੰ ਖੁਦ ਆਪਣੀ ਪਾਕਟ ਦੇ ਵਿੱਚੋਂ ਵੀ ਅਗਰ ਪੈਸੇ ਖਰਚ ਕਰਕੇ ਉਹ ਕੰਮ ਕਰਨੇ ਪੈਣ ਤਾਂ ਉਹ ਪਿੱਛੇ ਨਹੀਂ ਹਟਦੇ। ਤੁਸੀਂ ਦੇਖਦੇ ਰਹੋ Punjab Bharat Times, ਫਿਰ ਮਿਲਾਂਗੇ ਇੱਕ ਨਏ ਅਵ- ਸ਼ਖਸ ਦੇ ਨਾਲ ਇੱਕ ਨਈ ਵਾਰਡ ਦੇ ਵਿੱਚ।